14-15 ਦਿਨਾਂ ਦੀ ਸੂਈ ਬਸ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਂਵਾਲੀ ਦੇ ਵਿੱਚ। ਸਰਾਂਵਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਅਮਨੇ ਵੀਰ ਦੇ ਕੋਲੇ ਇਸ ਟਾਈਮ ਮਿੱਤਰੋ ਆਏ ਹੋਏ ਆ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਤੁਹਾਨੂੰ ਮਿੱਤਰੋ ਵਿਖਾਉਣੇ ਅੱਜ ਜਿਹੜੇ ਦੋਵਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਗਾਂ ਬਿਲਕੁਲ ਹੁਣੇ ਤਾਜ਼ੀ ਸੂਈ, ਬੱਚੇ ਨੂੰ ਜਨਮ ਦਿੱਤਾ ਵੱਛੇ ਨੂੰ ਇਹਨੇ ਕਰਮ ਵਾਲੀ ਨੇ ਮਿੱਤਰੋ। ਬੜਾ ਚੰਗਾ ਇਹਨੂੰ ਲੇਵਾ ਵਾ, ਬੜੀ ਚੰਗੀ ਡਾਢੀ ਚੰਗੀ ਆ, ਕ੍ਰੋਸ ਅੰਗ ਦੇ ਵਿੱਚ ਵੱਛਾ ਇਹਨੇ ਦੇਤਾ। ਇੱਕ ਝੋਟੀ ਆ ਬਿਲਕੁਲ ਤਾਜ਼ੀ ਸੂਈ, ਬੜੀ ਸ਼ਕੀਨੀ ਵਾਲੀ ਮਿੱਤਰੋ। ਇਹਦੇ ਮਗਰ ਕੱਟਾ ਵਾ, ਕੱਟੀ ਆ। ਸਾਰੀਆਂ ਗੱਲਾਂ ਬਾਤਾਂ ਕਰਦੇ ਆ ਆਪਣੇ ਬਾਈ ਦੇ ਨਾਲ ਜੋ ਵੀ ਆਪਣੇ ਬਾਈ ਅੱਗੇ। ਸਤਿ ਸ਼੍ਰੀ ਅਕਾਲ ਆਪਣੇ ਵੀਰੇ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਠੀਕ ਹੈ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ?
ਠੀਕ ਹੈ ਜੀ।
ਰੱਬ ਨੇ ਗਾਂ ਦੇਤੀ ਤੇ ਗਾਂ ਸੂਪੀ ਹਨਾ।
ਹਾਂਜੀ ਹਾਂਜੀ, ਸੂਟ।
ਚਲੋ ਸ਼ੁਕਰ ਆ ਰੱਬ ਦਾ ਹਨਾ, ਆਉਂਦੀਆਂ ਜਾਂਦੀਆਂ ਹੀ ਰਹਿਣ ਕਰਮਾਂ ਵਾਲੀਆਂ ਬਾਈ।
ਹਾਂਜੀ। ਆ ਜੀ, ਐਂ ਚੱਲੀ ਜਾਂਦਾ ਕੰਮ।
ਹਾਂ, ਅੱਛਾ ਆਪਣੇ ਬਾਈ ਸ਼ੁਰੂਆਤ ਵੀ ਗਾਂ ਤੋਂ ਹੀ ਕਰਦੇ ਆ। ਕਿੰਨਵਾਂ ਸੂਆ ਸੂਈ ਆ ਵੀਰੇ?
ਇਹ ਦੂਜਾ ਸੂਈ ਹੈ ਜੀ।
ਦੂਜਾ। ਪਲੀ ਪੁਲੀ ਚੰਗੀ ਆ ਹਨਾ, ਸੇਵਾ ਸੁਵਾ ਸੰਭਾਲ ਚੰਗੀ ਹੋਈ ਹੈ ਗਾਂ।
ਬਹੁਤ ਚੰਗੀ ਹੈ ਜੀ, ਹਾਂ। ਚੰਗੇ ਘਰੋਂ ਆਈ ਹੈ ਜੀ। ਹਾਂ ਹਾਂ।
ਠੀਕ ਆ ਬਾਈ। ਅੱਛਾ ਆਪਣੇ ਬਾਈ ਕਿੰਨਾ ਦੁੱਧ ਦਿੱਤਾ ਹੋਇਆ ਇਹਨੇ
ਦੁੱਧ ਨੇ ਬਾਈ ਉਹਨਾਂ ਨੇ ਤਾਂ ਮੰਨ ਲਓ 18 ਤੋਂ 20 ਦੱਸਿਆ ਹੈ।
ਪਹਿਲੇ ਸੂਏ ਦੇ ਵਿੱਚ?
ਹਾਂ, ਦਿੱਤਾ ਹੋਊਗਾ ਜੀ।
ਦਿੱਤਾ ਵੀ ਹੋਊਗਾ, ਗਾਂ ਪਲੀ ਪੁਲੀ ਲੇਵੇ ਵਾਲੀ ਆ ਹਨਾ।
ਦਿੱਲੇ ਵੇ ਭਾਂਡੇ ਵਾਲੀ ਹੈ। ਹਾਂ, ਬੱਚਾ ਆ ਗਿਆ ਜੀ।
ਹਾਂ, ਬੱਚਾ ਇਹਦੇ ਮਗਰ ਆ ਗਿਆ ਵੀਰੇ, ਹੁਣੇ ਸੂਈ ਆ ਇਹ ਬਾਈ?
ਹਾਂ, ਹੁਣੇ ਬਸ ਅੱਧਾ ਪੌਣਾ ਘੰਟਾ ਹੋਇਆ।
ਠੀਕ ਆ ਬਾਈ। ਤੇ ਠੰਡੀ ਸੀਲਾ ਚੋਣ ਚਾਨੂੰ ਐਂ ਬੈ ਬਾਲੂਗੀ ਥੱਲੇ?
ਬਹੁਤ ਜ਼ਿਆਦਾ ਠੰਡੀ ਸੀ ਲਾ ਬਾਈ, ਮੈਂ ਨਾ ਜਮਾਂ ਹੀ ਨਹੀਂ ਭੋਰਾ ਵੀ ਐ ਭੋਰਾ ਨਹੀਂ ਕਰਦੀ ਯਾਰ, ਜਮਾਂ ਹੀ ਲੈ। ਇਹਦਾ ਬੱਚੇ ਦਾ ਕਰਕੇ ਕਰਦੀ ਥੋੜਾ ਜਿਹਾ ਲੈ, ਜਿਵੇਂ ਮਰਜ਼ੀ ਮੈਂ ਹੱਥ ਮਾਰੀ ਗਿਆ।
ਮੈਂ ਡਰਦੀ ਆ ਹਨਾ। ਹਾਂ ਨਹੀਂ ਠੀਕ, ਇਹ ਉੱਪਰ ਇਹਨਾਂ ਨੇ ਕ੍ਰੋਸ ਅੰਗ ਨੇ ਕਰਨੀ।
ਹਾਂ, ਨਹੀਂ ਉਵੇਂ ਕਰਦੀ ਨਹੀਂ ਵੈਸੇ।
ਇੱਕ ਆਈ ਤੇਰੇ ਕੋਲ, ਆਈ ਕਿੱਦਣ ਤੇਰੇ ਕੋਲੇ?
ਇਹ ਅੱਜ ਹੀ ਆਈ ਬਾਈ, ਅੱਜ ਹੀ ਆਈ ਹੈ।
ਅੱਛਾ ਫਿਰ ਤਾਂ ਆਈ ਬਾਈ, ਤਾਂ ਆਈ।
ਹਾਂ ਹਾਂ,
ਠੀਕ ਹੈ, ਤੋਰੀ ਬਾਈ ਆਪਣੇ ਵੀਰੇ ਇਹਨੂੰ ਮਾੜਾ ਜਿਹਾ ਕੱਢੀਏ 12। ਲੈ ਵੀ ਮਿੱਤਰੋ, ਬਰੀਕੀ ਬਰੂਕੀ ਗਾਂ ਦੇ ਵਿੱਚ ਸਿੰਗਾਂ ਸੁੰਗਾਂ ਦੀ ਬਣਤਰ ਥੋੜੀ ਜਿਹੀ ਛੋਟੀ ਜ਼ਰੂਰ ਆ, ਬਾਕੀ ਪਲੀ ਸਾਂਭੀ ਭਲਵਾਨਾਂ ਵਾਂਗੂ ਤੁਰਦੀ ਆ। ਤੁਹਾਨੂੰ ਪਸੰਦ ਆਊਗੀ ਯਾਰ, ਜਿਹੜੇ ਪੁਰਾਣੇ ਡੈਰੀ ਫਾਰਮ ਦੇ ਵਿੱਚ ਘਰੇ ਰੱਖਣੀ ਆ, ਦੁੱਧ ਦੀ ਫੈਂਟ ਵਾਲਾ ਲੇਵਾ ਚੰਗਾ ਵਾ ਟਿਕਾਣੇ ਦਾ। ਲੈ ਜੀ ਬਈ ਆਪਣੇ ਵੀਰੇ। ਲੈ ਵੀ ਮਿੱਤਰੋ ਦੇਖੋ ਭਲਵਾਨਾਂ ਵਾਂਗੂ ਤੁਰਦੀ ਆ ਨਾ, ਤੁਹਾਨੂੰ ਪਹਿਲਾਂ ਵੀ ਕਿਹਾ ਐ ਤੋਰ ਤਾਰ ਦੀ ਬੜੀ ਮਸਤ ਗਾਂ। ਹਾਂ, ਲੇਵੇ ਲੂਵੇ ਲੋ ਬੜੀ ਜ਼ਬਰਦਸਤ ਆ, ਜਿੰਨੀ ਹੈਗੀ ਆ ਯਾਰ ਡਾਢੀ ਚੰਗੀ ਆ।
ਠੰਡੀ ਸੀਲ ਬਾਹਲੀ ਹੈ ਯਾਰ, ਜਿਵੇਂ ਆਮ ਹੁੰਦੇ ਨਾ ਥੋੜੇ ਪਸ਼ੂ ਐਵੇਂ ਕ੍ਰਾਸ 'ਚ ਵੀ ਟੱਪੂ ਟੱਪੂ ਕਰੀ ਜਾਂਦੇ ਆ।
ਹਾਂ ਨਹੀਂ ਉਵੇਂ ਠੰਡੀ ਆ ਹਨਾ ਬਈ, ਸੁਭਾਅ ਹੀ ਦੱਸਦਾ ਗਾਂ ਦਾ।
ਹਾਂ, ਉਵੇਂ ਬਹੁਤ ਜ਼ਿਆਦਾ ਠੰਡੀ ਆ ਯਾਰ, ਬੱਚੇ ਦਾ ਕਰਕੇ ਕਰਦੀ ਜਮਾਂ ਹੀ ਨਹੀਂ ਇਹ ਕਰਦੀ ਉਵੇਂ।
ਅੱਖ ਹੀ ਦੱਸਦੀ ਗਾਂ ਠੰਡੀ ਆ ਯਾਰ ਬਈ।
ਹਾਂ, ਬਹੁਤ।
ਅੱਛਾ ਆਪਣੇ ਵੀਰੇ ਰੇਟ ਕੀ ਰਹੂਗਾ ਬਈ ਅੱਜ ਇਹਦਾ?
ਰੇਟ ਬਾਈ ਇਹਦਾ 65,000।
65,000 ਰੁਪਏ। ਲਾਡ ਪਿਆਰ ਥੋੜਾ ਬਹੁਤ ਕਿੰਨਾ ਕੁ ਕਰ ਦਈਏ ਨਿਬੇੜ ਦੇ ਹੈ?
ਹਾਂ, ਕਰ ਦਿਆਂਗੇ ਬਾਈ। ਹਾਂ, ਕਰ ਦਿਆਂਗੇ, ਕੋਈ ਨਹੀਂ, ਕੋਈ ਗੱਲ ਕਰ ਦਿਆਂਗੇ, ਮੌਕੇ ਤੇ ਕਰ ਦਿਆਂਗੇ।
ਜੈਸ ਨੋ ਕਰ ਦਈਏ ਮੌਕੇ ਤੇ ਕਰ। ਚੱਲ ਠੀਕ ਹੈ।
ਹਾਂ
ਅੱਛਾ ਆਪਣੇ 2 ਨੰਬਰ ਤੇ ਝੋਟੀ ਆ ਬਾਈ, ਇਹ ਵੀ ਸੂਈ ਆ ਵੀਰੇ?
ਹਾਂ ਬਾਈ, ਇਹ ਵੀ ਸੂਈ ਹੈ ਬਾਈ।
ਠੀਕ ਹੈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਇਹਨੂੰ?
ਇਹਨੂੰ 14-15 ਦਿਨ ਹੋ ਗਏ ਬਾਈ ਸੂਈ।
ਠੀਕ ਹੈ, ਕਿੰਨੇ ਦੁੱਧ ਤੇ ਚੱਲਦੀ ਆ ਆਪਣੀ ਬਾਈ?
10 ਕਿਲੋ ਦੁੱਧ ਆ ਬਾਈ ਇਹ।
ਠੀਕ ਆ ਬਾਈ, ਮਗਰ ਕੱਟਾ ਕਿ ਕੱਟੀ?
ਹਾਂ, ਮਗਰ ਕੱਟਾ ਹੈ ਜੀ।
ਕੱਟਾ ਮਗਰ ਗਿਆ। ਠੀਕ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਅੱਛਾ ਆਪਣੇ ਬਾਈ ਚਵਾਈ ਚੁਈ ਦੀ ਕਿਵੇਂ ਆ?
ਚੁਆਈ ਬਹੁਤ ਚੰਗੀ ਆ ਬਾਈ, ਭਲਾ ਹੀ ਬਹਿ ਜਾ, ਇਹ ਵੀ ਇੱਕ ਗਾਂ ਹੀ ਆ ਇੱਕ ਹਿਸਾਬ ਦੀ।
ਠੀਕ ਆ।
ਹਾਂ, ਬਹੁਤ ਜ਼ਿਆਦਾ ਨਾ ਐਂ ਜਿਵੇਂ ਮਰਜ਼ੀ ਯਾਰ ਲੈ
ਨਹੀਂ ਠੀਕ, ਐ ਨੂੰ ਆਪਣੇ ਵੀਰੇ ਕਰੀ ਮਾੜੀ ਜੀ। ਨਹੀਂ ਠੀਕ ਆ ਬਾਈ, ਓਕੇ।
ਲੈ ਲਓ।
ਨਹੀਂ ਫੋਨ ਮਾਰੀ ਦੁਬਾਰਾ ਧਾਰਾ।
ਨਹੀਂ ਯਾਰ ਆਪਣੇ ਠੀਕ ਆ ਬਾਈ, ਦੂਜੀ
ਐਡੀ ਸੀਲ ਆ, ਗਾਂ ਹੀ ਆ ਯਾਰ ਲੈ।
ਨਹੀਂ ਠੀਕ ਆ ਆਪਣੇ ਬਾਈ, ਨਹੀਂ ਹਾਂ।
ਬਾਹਲੀ ਸੀਲ ਠੰਡੀ ਹੈ ਯਾਰ।
ਅੱਛਾ, ਦੁੱਧ 10 ਕਿਲੋ ਹੈ।
ਦੁੱਧ ਬਾਈ ਜਮਾਂ ਮਿਹਨਤੀ ਵਾਲਾ 10 ਕਿਲੋ।
ਐਨੂੰ ਕਰਦੇ ਹਾਂ, ਹੋਰ ਕਰਦੇ ਹਾਂ, ਲੇਵਾ ਵਿਖਾ ਦਈਏ ਨਾ।
ਹਾਂ,
ਨਹੀਂ ਵਾਕਈ ਲੇਵਾ ਵੀ ਚੰਗਾ ਯਾਰ।
ਇਹਦਾ ਨਾ ਡੰਡਾ ਮਾਰ ਕੇ ਨਾ ਪਾਸੇ ਲੱਤ ਕਰਨੀ ਪੈਂਦੀ ਆ, ਹਿਲਦੀ ਨਹੀਂ ਕਾ ਐਡੀ ਇਹ।
ਠੰਡੀ ਸੀਲ ਬਾਹਲੀ ਆ ਹਨਾ, ਪਰਾਲੀ ਪਰੂਲੀ ਚੱਕੀ ਆਉਂਦੀ, ਜਿਹੜਾ ਕੋਈ ਪਰਜੀ ਪਾ ਦੇ।
ਹਾਂ,
ਹੈਂ, ਪਹਿਲਾਂ ਨਹੀਂ ਇਹ ਬਾਈ?
ਪਰਾਲੀ ਬਹੁਤ ਖਾਂਦੀ ਆ। ਹਾਂ, ਪਹਿਲਾਂ ਨਹੀਂ ਆ ਬਾਈ। ਹਾਂ ਹਾਂ, ਮੈਂ ਨਾ ਇੱਕ ਮਾੜਾ ਜਿਹਾ ਨਾ ਇਹਦਾ ਮੂਹਰਲਾ ਥਣ ਜਿਹੜਾ ਬਹਿਣੀ ਵਾਲਾ, ਉਹ ਮਾੜਾ ਜਿਹਾ ਨਾ ਸਿਮਦਾ ਆ ਬਿਲਕੁਲ ਜੀ, ਮਾੜਾ ਜਿਹਾ ਕਰਦੀ ਆ।
ਪਹਿਲਾਂ ਨਹੀਂ, ਬੜੀ ਚੰਗੀ ਕੱਟੀ ਆ। ਅੱਛਾ, ਚਵਾਈ ਚਵਾਈ ਥਣ ਦੇ ਵਿੱਚ ਨਾੜ ਗੰਢ ਭੂਰ ਛਿੱਟਾ? ਹਾਂਜੀ, ਜਿਵੇਂ ਆਪਾਂ ਚੋਣੇ ਆ, ਹੱਥ ਗਿੱਲਾ ਕਰਦੀ ਆ। ਹਾਂ ਠੀਕ ਆ, ਕੋਈ ਚੱਕਰ ਨਹੀਂ ਉਹਦਾ।
ਹਾਂ, ਵੀ ਉਵੇਂ ਜੇ ਹਿਸਾਬ ਜੇ ਨਾ ਚੋਈਏ ਫੇਰ ਨਹੀਂ ਪਤਾ ਨਹੀਂ ਲੱਗਦਾ।
ਠੀਕ ਆ। ਅੱਛਾ ਠੀਕ ਆ ਬਾਈ।
ਹਾਂ
ਆਪਣੇ ਵੀਰੇ ਕੱਟੀ ਮਗਰ ਆ, ਇਹਦੇ ਕਿੰਨੇ ਦੀ ਦੇ ਕੱਟਾ ਹਨਾ ਮਗਰ ਸੱਚ, ਕਿੰਨੇ ਦੀ ਦੇ ਦਈਏ ਆਪਣੇ ਬਾਈ?
ਹਾਂ, ਕੱਟਾ ਬਾਈ ਇਹਦੇ ਮਗਰ। ਹਾਂ, ਇਹ ਬਾਈ ਮੁੱਲ ਤਾਂ ਆਪਣਾ ਮੰਨ ਲਓ 1.15, ਹਾਂ ਨਾ ਆਪਾਂ 1.10 ਦੀ ਦੇ ਦਿਆਂਗੇ।
ਦੇ ਜੈਸ ਨੂੰ ਕਰ ਦੇ ਜਮਾ,
ਬਸ ਜੈਸ ਨੂੰ ਹੀ ਆ, ਵਿੱਚੋਂ ਮਾਨਤਾਨ ਵਿੱਚੋਂ ਕਰ ਦਿਆਂਗੇ, ਥੋੜਾ ਬਹੁਤਾ ਕਰ ਦੇ।
ਕਿੰਨਾ ਕੁ ਕਰ ਦਾਂਗੇ? ਠੀਕ ਹੈ, ਤੋਰੀ ਵੀਰੇ ਆਪਣੇ ਬਾਈ ਕੱਢੀ ਬਾਹਰ ਨੂੰ ਭਰਾ। ਲੈ ਮਿੱਤਰੋ, ਤੁਹਾਨੂੰ ਵੀ ਪਤਾ ਕਿੱਲਿਆਂ ਤੋਂ ਨਹੀਂ ਮਿਲਦੀਆਂ ਹਨਾ, ਲੈਣ ਜਾਈਏ ਉਦੋਂ ਨਹੀਂ ਕੋਈ ਹੱਥ।
ਝੋਟੀ ਵੱਡੀ ਵੱਡੀ ਬਹੁਤ ਆ, ਕੋਈ ਇਹ ਨਹੀਂ ਗਾ ਵੀ ਐ।
ਨਹੀਂ ਸਿਆਣੀ ਗੱਲ, ਝੋਟੀ ਦਾ ਮੂੰਹ ਮੱਥਾ ਵੀ ਚੰਗਾ, ਸ਼ਕੀਨੀ ਵੀ ਚੰਗੀ ਆ ਬਾਈ।
ਹਾਂ, ਮੂੰਹ ਮੱਥਾ ਵੀ ਬਹੁਤ ਚੰਗਾ।
ਲੈ ਵੀ ਮਿੱਤਰੋ ਦੇਖੋ ਕਰਾਂ ਦੀ। ਓਕੇ ਠੀਕ, ਨਹੀਂ ਚੰਗੀ ਆ ਬਾਈ।
ਸੀਲ ਤਾਂ ਯਾਰ ਇੰਨੀ ਗਾਂ ਵੀ ਨਹੀਂ ਹੁੰਦੀ ਜਿੰਨੀ ਇਹ, ਕਮਾਲਾਂ ਹੀ ਆ ਬਾਈ।
ਨਹੀਂ ਠੀਕ ਹੈ, ਸਿਆਣੀ ਵੀ ਬਹੁਤ ਆ ਝੋਟੀ। ਦੱਸੀ ਆ ਝੋਟੀ ਦਾ ਸਟਰਕਚਰ ਹੀ ਦੱਸਦਾ ਉਹ ਚੰਗੀ ਆ ਕਰਮਾਂ ਵਾਲੀ।
ਹਾਂ, ਤੇ ਬਾਕੀ ਚਵਾਈ ਵੀ ਬਹੁਤ ਚੰਗੀ ਹੈ।
ਵੇਖੋ ਲੇਵਾ ਲੂਵਾ। ਨਹੀਂ ਲੇਵਾ ਲੂਵਾ ਵੀ ਟਿਕਾਣੇ ਆ ਯਾਰ ਜਮਾਂ, ਬਰੀਕੀ ਵਾਲਾ ਥਣ ਚੰਗਾ ਲੱਗਾ। ਐਨੂੰ ਕਰੀਏ ਆਪਣੇ ਬਾਈ।
ਮੈਂ ਨਾ ਯਾਰ ਥਣ ਦੂਰਾ ਥਣ ਲੱਗਾ ਲੈ ਯਾਰ, ਆਹ ਵੇਲਾ ਪਾਥ ਨਹੀਂ ਹੱਥ ਲਾਉਣ ਵਾਲੀ ਪਾਥ ਨਹੀਂ।
ਐਨੂੰ ਕਰੀਏ ਆਪਣੇ ਬਾਈ। ਹਾਂ, ਐਨੂੰ ਕਰੀ।
ਹਾਂ,
ਹਾਂ ਆਪਣੇ ਵੀ ਇੱਕ ਗੱਲ ਹੋਰ ਆ, ਜਿਵੇਂ ਪਿੱਛੋਂ ਦੀ ਚੋਲਾ ਅੱਗੋਂ ਦੀ ਚੋਲਾ ਕੋਈ ਪਰਵਾਹ ਨਹੀਂ ਹਨਾ।
ਕੋਈ ਚੱਕਰ ਨਹੀਂ ਯਾਰ, ਇਹਨੂੰ ਕੋਈ ਗੱਲ ਹੀ ਕੋਈ ਨਹੀਂ ਯਾਰ। ਲੈ ਹਾਂ ਹਾਂ, ਇੱਕ ਦਾ 51016, 55016।
ਨਹੀਂ ਠੀਕ ਆ ਆਪਣੇ ਬਾਈ। ਅੱਛਾ, 1.10 ਦੀ ਦੇ ਦੇਗਾ ਹੈ? 75268 75268 51016। ਬਾਹਲਾ ਪਾਇਓ ਨਾ ਹੁਣ ਰੋਲਾ ਬਾਈ ਨੇ ਕਰਤੇ ਆਪਾਂ ਜਾਇਜ਼। ਬਾਈਆਂ ਦਾ ਸੌਦਾ ਕਰ ਲਿਓ, ਦਊਂਗਾ ਮੈਂ ਭੇਜ। ਧੰਨਵਾਦ।